ਤੇ ਇੱਥੇ ਕਰਕੇ ਜਿਵੇਂ ਆਪਣਾ ਡਰਮ ਇਹ ਭਰ ਗਿਆ, ਇਹਨੂੰ ਆਪਾਂ ਘੁਮਾ ਦੇਣਾ ਤੇ ਆਹ ਆਪਣੇ ਜੈਕ ਥੱਲੇ ਆ ਗਿਆ ਇਹ।
ਠੀਕ ਹੈ, ਹਾਂਜੀ। ਠੀਕ ਹੈ। ਠੀਕ ਹੈ, ਉਹ ਜੈਕ ਲੱਗਿਆ ਵਾ।
ਉਹ ਜੈਕ ਲੱਗਿਆ।
ਕਿੰਨਾ ਕੁ ਅਚਾਰ ਆ ਜਿਹੜਾ ਇਹ ਪੈਕ ਕਰ ਦਿੰਦੀ ਆ ਦਿਨ ਦੇ ਵਿੱਚ?
ਇਹਦੇ ਵੀਰੇ ਦੇਖੋ, ਕਨਵੇਅਰ 'ਚ ਮਾਲ ਪਾਉਣ ਵਾਲੀ ਲੇਬਰ ਚਾਹੀਦੀ ਆ।
ਠੀਕ ਹੈ।
ਜਿੰਨਾ ਮਰਜ਼ੀ ਕੰਮ ਲੈ ਲਓ, 1 ਮਿੰਟ ਦੇ ਪ੍ਰੋਸੈਸ ਹੁੰਦਾ ਤੂੰ ਤਾਂ 30 ਸਕਿੰਟ ਦਾ ਹੁੰਦਾ, ਆਪਾਂ 1 ਮਿੰਟ ਦਾ ਕਹਿ ਕੇ ਚੱਲਾਂਗੇ, 1 ਮਿੰਟ ਦੇ ਵਿੱਚ ਲਿਫਾਫਾ ਕੱਢ ਦਿੰਦੀ ਹੈ।
ਠੀਕ ਹੈ। ਠੀਕ ਹੈ। ਅੱਛਾ।
ਜਾਣੀ ਅਗਲੀ ਡਿਮਾਂਡ ਹੁੰਦੀ ਹੈ ਵੀ ਜੇ ਇੰਜਣ ਲਵਾਉਣਾ ਜਾਂ 3 ਫੇਸ ਮੋਟਰ ਲਵਾਉਣੀ ਆ ਤੇ ਜਾਂ ਪੀਟੀਓ ਤੇ ਕਰਵਾਉਣੀ ਆ, ਆਪਾਂ ਤਿੰਨੇ ਚੀਜ਼ਾਂ ਦੀ ਕਰਕੇ ਦੇ ਦਿੰਦੇ ਆ।
ਠੀਕ ਹੈ। ਠੀਕ ਹੈ। ਠੀਕ।
ਹਾਂ, ਆਪਣਾ ਵੀਰੇ ਖਾਸਾ ਹੀ ਫਰਕ ਆ।
ਤੇ ਆਪਣਾ ਰੇਟ ਦਾ ਕਿੰਨਾ ਕੁ ਡਿਫਰੈਂਸ ਆ ਉਧਰੋਂ? ਅੱਛਾ, ਪੂਰਾ ਹੀ ਫਰਕ ਆ।
ਨਾ ਨਾ ਕਰਦੇ ਯਾਨੀ ਲੱਖ ਰੁਪਏ ਨੂੰ ਫਰਕ ਪੈ ਜਾਂਦਾ ਲੱਖ।
ਅੱਛਾ, ਲੱਖ ਰੁਪਈਆ ਨੂੰ ਫਰਕ ਪੈ ਜੂ।
ਹਾਂਜੀ
ਤੇ ਇਹ ਐਡਜਸਟੇਬਲ ਵੀ ਹੈ ਇਧਰੋਂ, ਵੱਡੀ ਗੱਲ ਹਨਾ।
ਹਾਂਜੀ ਵੀਰੇ, ਆਹ ਪਿੰਨਾ ਕਰਕੇ ਤੁਸੀਂ ਉੱਚੀ ਵੀ ਕਰ ਸਕਦੇ ਹੋ ਤੇ ਤੁਸੀਂ ਆਹ ਪਿੰਨਾ ਕੱਢ ਕੇ ਤੁਸੀਂ ਨੀਵੀਂ ਵੀ ਕਰ ਸਕਦੇ ਹੋ ਕਨਵੇਅਰ।
ਠੀਕ ਹੈ, ਉੱਚੀ ਨੀਵੀਂ ਇੱਥੋਂ ਹੋ ਜੂ। ਤੇ ਜਿਹੜਾ ਇੱਥੇ ਬੈਠਾ ਉਹਨੂੰ ਪਹਿਲਾਂ ਹੀ ਪਤਾ ਲੱਗ ਜੂ ਵੀ ਹੁਣ ਆਪਣਾ ਲੌਕ ਲੱਗਿਆ ਨਹੀਂ, ਉੱਥੋਂ ਪੱਠੇ ਡੁੱਲਣ ਲੱਗ ਗਿਆ।
ਹਾਂਜੀ, ਲੱਗਿਆ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਪਹੁੰਚੇ ਹਾਂ ਮਿੱਤਰੋ ਪਿੰਡ ਸਹਿਜੜੇ ਦੇ ਵਿੱਚ ਵੀਰ ਹਰਮਨ ਕੋਲ, ਤੇ ਬਾਈ ਹਰਮਨ ਨੇ ਮਸ਼ੀਨ ਤਿਆਰ ਕਰੀ ਆ ਅਚਾਰ ਪੈਕ ਕਰਨ ਵਾਲੀ। ਤੇ ਮਸ਼ੀਨ ਦੇਖੋ ਪਹਿਲਾਂ ਤਾਂ ਬਹੁਤ ਘੈਂਟ ਢੰਗ ਨਾਲ ਤਿਆਰ ਕੀਤੀ ਆ, ਤੇ ਬਾਕੀ ਇਹਦੇ ਬਾਰੇ ਸਾਰੀ ਜਾਣਕਾਰੀ ਵੀਰ ਹਰਮਨ ਤੋਂ ਲੈਣੇ। ਸਤਿ ਸ਼੍ਰੀ ਅਕਾਲ ਵੀਰ ਹਰਮਨ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਵੀਰੇ, ਵਧੀਆ, ਤੁਸੀਂ ਦੱਸੋ?
ਤੇ ਮੈਂਸ਼ਨ ਕਰਤਾ ਹੈ ਪਿੰਡ ਦੇ ਵਿੱਚ, ਵੱਡੀ ਗੱਲ ਪਹਿਲਾਂ ਤਾਂ।
ਹਾਂਜੀ ਵੀਰੇ,
ਜ਼ਿਆਦਾਤਰ ਆਪਾਂ ਮਿੱਤਰੋ ਦੇਖਦੇ ਹਾਂ ਵੀ ਇਹੋ ਜਿਹੀਆਂ ਮਸ਼ੀਨਾਂ ਵੱਡੀਆਂ ਫਰਮਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਬਣਦੀਆਂ, ਤੇ ਪਿੰਡ ਸਹਿਜੜੇ ਦੇ ਵਿੱਚ ਇੱਧਰ ਦੇਖ ਸਕਦੇ ਹੋ ਵੀਰ ਦਾ ਘਰ ਵੀ ਵਿੱਚ ਹੈ, ਤੇ ਘਰੇ ਹੀ ਤਿਆਰ ਕਰਤੀ ਅਚਾਰ ਪੈਕ ਕਰਨ ਲਈ ਮਸ਼ੀਨ।
ਹਾਂਜੀ ਹਾਂਜੀ ਵੀਰੇ, ਪਹਿਲਾਂ ਵੀ ਆਪਾਂ ਤਿਆਰ ਕਰੀਆਂ ਨੇ ਮਸ਼ੀਨਾਂ ਇਹ।
ਠੀਕ ਹੈ, ਪਹਿਲਾਂ ਵੀ ਤਿਆਰ ਕਰੀਆਂ।
ਹਾਂ, ਜਾਣੀ ਇਹ ਉਦੋਂ ਟੌਪ ਮਾਡਲ ਆ ਗਈ, ਇਹ ਤੇ ਇੰਜਣ ਵੀ ਫਿੱਟ ਕਰਤਾ ਆਪਾਂ, ਸਾਰੀ ਹਾਈਡ੍ਰੋਲਿਕ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਆਪਣਾ ਇਹ।
ਠੀਕ ਹੈ, ਠੀਕ ਹੈ, ਡਬਲ ਪੰਪ ਡਬਲ ਡਿਸਟ੍ਰੀਬਿਊਟਰ, ਤੇ ਸੁਵਿਧਾਵਾਂ ਤੁਹਾਨੂੰ ਸਾਰੀਆਂ ਹੀ ਦੇ ਦੂ ਵੀ।
ਹਾਂਜੀ ਵੀਰੇ,
ਜਿਵੇਂ ਕਹਦੀ ਜਿਹੜੀਆਂ ਪਹਿਲਾਂ ਤਿਆਰ ਕਰੀਆਂ ਸੀ, ਜਿੰਨੀਆਂ ਕੁ ਉਹਨਾਂ 'ਚ ਦਿੱਕਤਾਂ ਆਉਂਦੀਆਂ ਸੀ, ਸਾਰੀਆਂ ਕੱਢਤੀਆਂ ਇਹਦੇ 'ਚ।
ਜੇ ਕਿਸੇ ਨੇ ਸਾਰੀਆਂ ਦਿੱਕਤ ਆਈ ਹੋਈ ਨਹੀਂ ਵੀਰੇ, ਪਹਿਲਾਂ ਤਾਂ ਆਈ ਹੋਈ ਨਹੀਂ।
ਠੀਕ ਹੈ,
ਜਾਣੀ ਅਗਲੀ ਡਿਮਾਂਡ ਹੁੰਦੀ ਹੈ ਵੀ ਜੇ ਇੰਜਣ ਲਵਾਉਣਾ ਜਾਂ 3 ਫੇਸ ਮੋਟਰ ਲਵਾਉਣੀ ਆ ਤੇ ਜਾਂ ਪੀਟੀਓ ਤੇ ਕਰਵਾਉਣੀ ਆ, ਆਪਾਂ ਤਿੰਨੇ ਚੀਜ਼ਾਂ ਦੀ ਕਰਕੇ ਦੇ ਦਿੰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਚਾਹੇ ਲੈ ਵੀ ਮਿੱਤਰੋ ਅਚਾਰ ਪੈਕ ਕਰਨ ਵਾਲੀ ਮਸ਼ੀਨ, ਚਾਹੇ ਤਾਂ ਇੰਜਨ ਵਾਲੀ ਲੈ ਜਾਓ, ਚਾਹੇ ਮੋਟਰ ਵਾਲੀ ਲੈ ਜਾਓ, ਚਾਹੇ ਪੀਟੀ ਵਾਲੀ ਲੈ ਜਾਓ।
ਇਹਦੇ ਉੱਤੇ ਵੀ ਮੋਟਰ ਫਿੱਟ ਕਰਕੇ ਦੇ ਦਿੰਦੇ, ਇੰਜਣ ਵੀ ਫਿੱਟ ਹੋ ਜੂ, ਮੋਟਰ ਵੀ ਫਿੱਟ ਹੋ ਜੂ।
ਠੀਕ ਹੈ, ਸਾਰੇ ਕੰਮ ਹੀ ਹੋ ਜਾਣਗੇ।
ਹਾਂਜੀ ਵੀਰੇ, ਚਵਾਇਸ ਜਾਣੀ ਇਹ ਨਹੀਂ ਕਿਹਾ ਜਾਊਗਾ ਵੀ ਅਸੀਂ ਤਾਂ ਜੀ ਐਸ ਲੋਟੀ ਤਿਆਰ ਕਰਦੇ ਆ।
ਠੀਕ ਹੈ, ਤੇ ਬਾਕੀ ਮੋਟਰ ਵਾਲੀ ਦਾ ਐ ਫਾਇਦਾ ਹੈਗਾ।
ਇੱਕ ਸਾਲ ਦੀ ਕੰਪਲੀਟ ਗਾਰੰਟੀ ਆ ਆਪਣੀ।
ਠੀਕ ਹੈ, ਸਾਲ ਦੀ ਕੰਪਲੀਟ ਗਾਰੰਟੀ ਹੈ।
ਹਾਂ, ਜੇ ਕਿਸੇ ਨੇ ਇੰਜਣ ਆਪਦਾ ਨਵਾਂ ਲਾਉਣਾ, ਇਹ ਆਪਣਾ ਸੈਕਿੰਡ ਹੈਂਡ ਰੱਖਿਆ ਹੋਇਆ ਹੈਗਾ।
ਠੀਕ ਹੈ,
ਜੇ ਕਿਸੇ ਨੇ ਨਵਾਂ ਲਾਉਣਾ, ਅਗਲਾ ਨਵਾਂ ਲਾ ਲਿਆ, ਆਪਾਂ ਆਪਦਾ 14,000 ਰੁਪਏ ਦਾ ਇੰਜਣ ਲਾ ਲਾਂਗੇ।
ਠੀਕ ਹੈ। ਕਿੰਨੇ ਕੁ HP ਦਾ ਚਾਹੀਦਾ ਇੰਜਨ ਵੈਸੇ ਇਹਦੇ ਵਾਸਤੇ?
ਇਹ 10 HP ਦੇ ਵੀਰੇ।
10 HP ਦਾ ਇੰਜਨ ਆ ਮਿੱਤਰੋ। ਤੇ ਬਾਕੀ ਮਸ਼ੀਨ ਦੇਖੋ, ਤੇ ਆਹ ਨਾਲ ਬੈਠਣ ਵਾਸਤੇ ਜਿਵੇਂ ਕਹਿੰਦੀ ਕੰਟਰੋਲ ਮਸ਼ੀਨ ਦਾ ਸਾਰਾ ਆਹ ਕੁਰਸੀ ਦੇ ਬਹਿ ਕੇ ਕੰਟਰੋਲ ਕਰਨੀ ਆ।
ਇਹ ਬੈਠਣ ਵਾਸਤੇ ਸੀਟ ਇੱਥੇ ਆ ਗਿਆ ਵੀਰੇ, ਇੱਥੋਂ ਹੀ ਆਪਣਾ ਜਿਹੜਾ ਇੱਧਰਲਾ ਡਰਮਾਂ ਵਾਲਾ ਕਲੱਚ ਆ ਉਹ ਆ ਗਿਆ ਇੱਧਰ ਪੈਰ ਦਾ।
ਠੀਕ ਹੈ, ਆਹ ਇੱਧਰ ਹੀ ਕਲੱਚ ਆ ਗਿਆ।
ਹਾਂਜੀ ਵੀਰੇ, ਜਾਣੀ ਆਹ ਲੌਕ ਨਿਕਲਿਆ ਹੋਣਾ ਆਪਣਾ ਇੱਥੋਂ।
ਠੀਕ ਹੈ, ਇੱਧਰੋਂ ਕਲੱਚ ਦੱਬਣਾ ਤੇ ਆਹ ਲੌਕ ਆ ਜਿਹੜਾ। ਠੀਕ ਹੈ, ਉਦੋਂ ਬਾਅਦ ਚ ਇਹਨੂੰ ਘੁਮਾ ਦਿਓ ਹਨਾ।
ਹਾਂਜੀ ਵੀਰੇ, ਇਹਨੂੰ ਘੁਮਾ ਦਿਓ।
ਤੇ ਬਾਕੀ ਇਹ ਰੈਲਾ ਜਗਾੜ ਬਾਕੀ ਘੁੰਮਣ ਵਾਲਾ, ਦੱਬੀ ਕਲੱਚ ਤੁਹਾਨੂੰ ਮਿੱਤਰੋ ਘੁਮਾ ਕੇ ਦਿਖਾਉਣੇ ਆ। ਬਾਕੀ ਜਮਾ ਨਾਰਮਲ ਜ਼ੋਰ ਲਾਇਆ ਦੇਖੋ, ਜਿਵੇਂ ਮਰਜ਼ੀ ਘੁਮਾਈ ਚੱਲੋ ਹੈ।
ਹਾਂਜੀ ਵੀਰੇ, ਹਾਂਜੀ।
ਇਹ ਵੀ ਹਲਕਾ ਕੰਮ ਆ, ਜਿਵੇਂ ਕਹੀਏ ਬੈਠਾ ਬੈਠਾ ਬੰਦਾ ਅਚਾਰ ਪੈਕ ਕਰ ਦੂ।
ਹਾਂਜੀ ਵੀਰੇ।
ਤੇ ਬਾਕੀ ਜਿਹੜੀ ਆਹ ਇਧਰਲੀ ਸਾਈਡ ਬਾਗਟ ਆ ਇੱਧਰ ਲੱਗੀ ਹੋਈ, ਤੇ ਇਹਦੇ ਕਿਵੇਂ ਵਰਕ ਨੇ?
ਇਹ ਆ ਗਿਆ ਆਪਣਾ।
ਪਹਿਲਾਂ ਤਾਂ ਇਹਦੇ ਬਾਰੇ ਪਾ ਚੱਲਣਾ। ਜਿਵੇਂ ਬੰਦੇ ਨੇ ਕਈ ਵਾਰੀ ਤੇ ਕੋਈ ਬੰਦਾ ਹੁੰਦਾ ਵੀ ਬਾਣ 'ਚ ਅਚਾਰ ਪਾ ਲਿਆ, ਬੰਦਾ ਕਹਿੰਦਾ ਵੀ ਮੈਂ ਡਾਇਰੈਕਟ ਹੀ ਪੈਕ ਕਰਾ ਦਾਂ, ਜਾਂ ਕੋਈ ਬੰਦਾ ਹੁੰਦਾ ਵੀ ਟੋਆ ਪਹਿਲਾਂ ਭਰੀ ਬੈਠਾ, ਕੋਈ ਦਿੱਕਤ ਆ ਗਈ, ਬੰਦਾ ਕਹਿੰਦਾ ਯਾਰ ਪੈਕ ਕਰਕੇ ਰੱਖ ਲਈਏ।
ਹਾਂਜੀ, ਗੱਲ ਪਤਾ ਗੱਲ ਕੀ ਵੀਰੇ, ਮੈਂ ਦੇਖੋ ਵੀ ਜਿਹਨੇ ਅਚਾਰ ਪੈਕ ਕਰਨਾ, ਬਣਿਆ ਹੋਇਆ ਅਚਾਰ ਪੈਕ ਕਰਨਾ, ਉਹਦੇ ਲਿਫਾਫੇ 'ਚ ਵੱਧ ਪੈ ਜਾਂਦਾ, 80 ਕਿਲੋ weight ਪੈ ਜਾਂਦਾ ਇਹਦੇ ਲਿਫਾਫੇ 'ਚ, 75 ਤੋਂ 80 ਕਿਲੋ weight ਹਨਾ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। 75 ਤੋਂ 80 ਕਿਲੋ,
ਤੇ ਜੇ ਕਿਸੇ ਨੇ ਨਾਲ ਤਾਜ਼ਾ ਤਾਜ਼ਾ ਅਚਾਰ ਪਾਉਣਾ, ਯਾਨੀ ਵੱਢਣ ਸਾਰ ਹੀ ਪਾਉਣਾਗਾ, ਉਹਦੇ ਵਿੱਚ ਪੈ ਜਾਂਦਾ ਇਹ 65 ਤੋਂ 70 ਕਿਲੋ
ਠੀਕ ਹੈ। 65 ਤੋਂ 70 ਕਿਲੋ ਅਚਾਰ, ਜਿਵੇਂ ਕਹਿ ਦਈਏ ਤਾਜ਼ਾ ਤਾਜ਼ਾ ਪੈ ਜਾਂਦਾ।
ਤਾਜ਼ਾ ਅਚਾਰ। ਹਾਂਜੀ, ਵੀ ਬਣਿਆ ਹੋਇਆ ਅਚਾਰ 90 ਦਿਨ ਰੱਖ ਕੇ ਆਪਾਂ ਬਾਅਦ ਚੋਂ ਸੇਲ ਕਰ ਦੇ ਵਿੱਚ ਪੱਠਿਆਂ ਦੀ ਸ਼ਾਰਟੇਜ ਪੈ ਜਾਂਦੀ ਆ, ਨਾਲੇ ਤਾਂ ਉਦੋਂ ਅਚਾਰ ਲੱਗ ਵਧੀਆ ਜਾਂਦਾ, ਨਾਲੇ ਉਦੋਂ ਲੇਬਰਾਂ ਵਿਹਲੀਆਂ ਹੁੰਦੀਆਂ ਨੇ ਵੀਰੇ।
ਤੇ ਜੇ ਪਹਿਲਾਂ ਪਾਇਆ ਵਾ ਜਿਵੇਂ ਉਹ ਵੱਧ ਪੈ ਜਾਂਦਾ। ਠੀਕ ਹੈ, ਠੀਕ ਹੈ, ਠੀਕ ਹੈ। ਜਿਵੇਂ ਕਹਿ ਦਈਏ ਪਹਿਲਾਂ ਬੇਸ ਮਾਡਲ ਬਣਾ ਕੇ ਬਾਈ ਨੇ ਸੇਲ ਕੀਤੀ ਆ, ਤੇ ਹੁਣ ਟੌਪ ਮਾਡਲ ਆ ਜਿਹਦੀ ਅੱਜ ਆਪਾਂ ਵੀਡੀਓ ਬਣਾ ਰਹੇ ਆ, ਤੇ ਇਹ ਐਡਜਸਟੇਬਲ ਵੀ ਆ ਇਧਰੋਂ, ਵੱਡੀ ਗੱਲ ਹਨਾ।
ਹਾਂਜੀ ਹਾਂਜੀ ਵੀਰੇ, ਆਹ ਪਿੰਨਾ ਕਰਕੇ ਤੁਸੀਂ ਉੱਚੀ ਵੀ ਕਰ ਸਕਦੇ ਹੋ ਤੇ ਤੁਸੀਂ ਆਹ ਪਿੰਨਾ ਕੱਢ ਕੇ ਤੁਸੀਂ ਨੀਵੀਂ ਵੀ ਕਰ ਸਕਦੇ ਹੋ ਕਨਵੇਅਰ।
ਠੀਕ ਹੈ, ਉੱਚੀ ਨੀਵੀਂ ਇੱਥੋਂ ਹੋ ਜੂ।
ਆਪਣੀ ਜਿਹੜੀ ਮਸ਼ੀਨ ਚੱਲਦੀ ਆ, ਆਪਾਂ ਉਹਦੀ ਵੀਡੀਓ ਵੀ ਪ੍ਰੋਪਰ ਲਾ ਦਿਆਂਗੇ ਨਾਲ।
ਬਾਕੀ ਕਲਿੱਪ ਚੱਲਦੀ ਤੁਹਾਨੂੰ ਉੱਤੇ ਲਾਤੀ ਮਿੱਤਰੋ, ਪੈਕ ਕਿੱਦਾਂ ਕਰਦੀ ਆ। ਤੇ ਇਹ ਉੱਚੀ ਨੀਵੀਂ ਇਸ ਹਿਸਾਬ ਨਾਲ ਆ ਕਰਿਆ ਵਾ ਐਡਜਸਟਮੈਂਟ। ਫਿਰ ਜਿਵੇਂ ਬੰਦੇ ਨੇ ਟੋਇਆ ਟੋਆ ਟੋਆ ਆਪਣਾ ਨੀਵਾਂ ਹੁੰਦਾ, ਤੇ ਇਹਨੂੰ ਉਹ ਕਿੱਲੀਆਂ ਕੱਢ ਲੈਣੀਆਂ, ਉਦੋਂ ਬਾਅਦ ਨੀਵੀਂ ਹੋ ਕੇ ਥੱਲੇ ਧਰ ਲਓ, ਉੱਥੋਂ ਪੈਕ ਹੋ ਜੂ।
ਹਾਂਜੀ, ਥੱਲੇ ਧਰ ਲਓ ਮਸ਼ੀਨ। ਹਾਂਜੀ ਹਾਂਜੀ, ਜੇ ਕਿਸੇ ਨੇ ਲੋਡਰ ਨਾਲ ਮਾਲ ਪਾਉਣਾ ਤਾਂ ਅਗਲਾ ਲੋਡਰ ਨਾਲ ਵੀ ਮਾਲ ਪਾ ਸਕਦਾ।
ਠੀਕ ਹੈ, ਲੋਡਰ ਨਾਲ ਉਹ ਉਸ ਹਿਸਾਬ ਨਾਲ ਉੱਚਾ ਕਰ ਲਓ ਚਾਹੇ।
ਹਾਂਜੀ ਵੀਰੇ,
ਠੀਕ ਹੈ, ਉਹਨਾਂ ਉੱਚਾ ਹੋ ਜੂ। ਤੇ ਇੱਥੋਂ ਜਿਹੜਾ ਮਾਲ ਆ ਸਾਰਾ ਚੈਨ ਦੇ ਰਾਹੀਂ ਤੇ ਆਹ ਡਰਮ ਚ ਆ ਜੂਗਾ ਨਾ।
ਸਾਰਾ ਆਪਣਾ ਇੱਥੇ ਆ ਜਾਣਾ, ਆਹ ਡਰਮਾਂ ਚ ਆ ਜਾਣਾ।
ਉਦੋਂ ਬਾਅਦ ਦੇ ਵਿੱਚ ਚਾਰ ਡਰਮ ਲੱਗੇ ਹੋਏ ਨੇ।
ਤੇ ਇੱਥੇ ਕਰਕੇ ਜਿਵੇਂ ਆਪਣਾ ਡਰਮ ਇਹ ਭਰ ਗਿਆ, ਇਹਨੂੰ ਆਪਾਂ ਘੁਮਾ ਦੇਣਾ ਤੇ ਆਹ ਆਪਣੇ ਜੈਕ ਥੱਲੇ ਆ ਗਿਆ ਇਹ, ਉਹ ਜੈਕ ਲੱਗਿਆ ਵਾ।
ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ। ਉਹ ਜੈਕ ਲੱਗਿਆ ਵਾ।
ਹਾਂਜੀ, ਜੈਕ ਨੇ ਪ੍ਰੈਸ ਕਰ ਦੇਣਾ ਇਹ, ਜੈਕ ਨੇ ਪ੍ਰੈਸ ਕਰਕੇ ਇਹ ਆਪਾਂ ਹੋਰ ਘੁਮਾਉਣਾ।
ਠੀਕ ਹੈ, ਠੀਕ ਹੈ,
ਆ ਵੀ ਭਰ ਗਿਆ ਮੰਨ ਲਓ ਆਪਣਾ ਹਨਾ, ਆਹ ਕਲੱਚ ਦੱਬ ਕੇ ਆਪਾਂ ਬਸ ਐਂ ਘੁਮਾ ਦੇਣਾ ਇਹ, ਐਂ ਘੁਮਾ ਕੇ ਆਹ ਲੌਕ ਫਸ ਜਾਣਾ ਇਹ ਇੱਥੇ।
ਹਾਂ, ਠੀਕ ਹੈ, ਠੀਕ ਹੈ। ਮਤਲਬ ਜਿਹੜਾ ਬੰਦਾ ਇੱਥੇ ਬੈਠਾ ਕੰਟਰੋਲ ਕਰੀ ਜਾਂਦਾ, ਉਹਨੇ ਨਾਲ ਦੀ ਨਾਲ ਇਧਰੋਂ,
ਹਾਂ ਜੀ, ਉਧਰੋਂ ਇੱਕ ਬੰਦੇ ਨੇ ਲਿਫਾਫਾ ਲਾਹ ਕੇ ਬਸ ਥੱਲੇ ਧਰ ਕੇ ਲਿਫਾਫਾ ਲਾ ਆਉਣਾ ਦੂਜਾ ਵੀਰੇ।
ਠੀਕ ਹੈ, ਠੀਕ ਹੈ, ਜਦੋਂ ਇਧਰੋਂ ਪੈਕ ਹੋ ਗਿਆ ਉਹਨੇ ਕੱਢ ਕੇ ਦੂਜਾ ਲਿਫਾਫਾ ਲਾ ਜਾਣਾ, ਤੇ ਘੁੰਮ ਕੇ ਜਿਹੜਾ ਜੈਕ ਆ ਉਹਦਾ ਕੰਟਰੋਲ ਇੱਥੇ ਆ ਗਿਆ।
ਹਾਂਜੀ ਹਾਂਜੀ ਵੀਰੇ, ਹੁਣ ਜਮਾ ਸੈਂਟਰ ਦੇ ਵਿੱਚ ਖੜੀ ਆ, ਇਹਦੇ ਵੀ ਸੈਂਟਰ ਦੇ ਵਿੱਚ ਆ ਇੱਥੇ, ਤੇ ਜੈਕ ਦੇ ਵੀ ਸੈਂਟਰ ਦੇ ਵਿੱਚ ਆ।
ਠੀਕ ਹੈ,
ਭਰੀ ਜਾਣਾ, ਆ ਦਾਬ ਦੇਈ ਜਾਣੀ ਇਹਨੇ, ਸਰਕਲ ਬਣ ਜਾਂਦਾ, ਯਾਨੀ ਖੜਨ ਦੀ ਲੋੜ ਨਹੀਂ ਹੈਗੀ।
ਠੀਕ ਹੈ। ਜਿਵੇਂ ਕਰੀਏ ਨਾਲ ਦੀ ਨਾਲ ਇਧਰੋਂ ਭਰ ਭਰ ਡਰਮ ਜਾਈ ਜਾਣਗੇ, ਇਧਰੋਂ ਪੈਕ ਹੋ ਹੋ ਇਧਰਲੇ ਪਾਸੇ ਨਿਕਲੀ ਜਾਊ ਚਾਰ।
ਹਾਂ, ਉਹ ਪਰਲੇ ਪਾਸੇ ਨਿਕਲਣਗੇ, ਪਰਲੀ ਸਾਈਡ।
ਠੀਕ ਹੈ, ਪਹਿਲੇ ਪਾਸੇ ਨਿਕਲੀ ਜਾਊ ਭਰ ਭਰ।
ਹਾਂਜੀ ਵੀਰੇ,
ਤੇ ਉਹ ਜੈਕ ਆ ਉਹਦਾ ਕੰਟਰੋਲ ਵੀ ਇੱਥੇ ਆ, ਤੇ ਜਿਹੜਾ ਉਹ ਮੋਟਰ ਆਪਾਂ ਦੇਖਦੇ ਆ, ਠੀਕ ਹੈ, ਉਹਦਾ ਕੰਟਰੋਲ ਵੀ ਇੱਥੇ ਆ।
ਕਨਵੇਅਰ ਆ ਜਿਹੜਾ ਆਪਣਾ ਉਹ ਆ ਸੀਗਾ ਇੱਧਰ। ਹਾਂਜੀ ਵੀਰੇ,
ਜਿਵੇਂ ਕਰੀਏ ਇਕੱਲਾ ਬੰਦੇ ਨੇ ਇੱਥੇ ਬਹਿ ਕੇ ਦੇਖਣਾ ਵੀ ਚਾਰ ਪਾ ਤਾਂ ਘੁੰਮ ਗਿਆ।
ਆਹ ਇੱਥੋਂ ਆਪਾਂ ਨੂੰ ਪਤਾ ਲੱਗ ਜੂ ਵੀ ਆਪਾਂ ਕਿੰਨੇ ਕੁ ਕਿਲੋ, ਆਪਾਂ ਨੂੰ ਪਤਾ ਲੱਗ ਜਾਣਾ ਵੀ ਇੱਥੇ ਤੱਕ ਇੰਨੇ ਕੁ ਕਿਲੋ weight ਕਰਦੀ ਆ, ਇੱਥੇ ਇੰਨੇ ਕੁ ਕਿਲੋ weight ਕਰਦੀ ਆ ਅਗਲੀ।
ਠੀਕ ਹੈ,
ਹਾਂ, ਜਿਹੜਾ ਬੰਦਾ ਇੱਥੇ ਬੈਠਾ ਹੋਊਗਾ ਉਹਨੂੰ ਸਾਰਾ ਜੱਜ ਹੋਣ ਲੱਗ ਜਾਂਦਾ ਵੀਰੇ।
ਠੀਕ ਹੈ, ਠੀਕ ਹੈ। ਜਿਵੇਂ ਕਹਦੀਏ ਆਹ ਲੱਗਿਆ ਵਾ ਮਿੱਤਰੋ ਸੀਸੇ ਵਾਂਗੂ, ਤੇ ਇੱਥੋਂ ਦਿਸੀ ਜਾਊਗਾ ਵੀ ਇੰਨਾ ਹੋ ਗਿਆ ਤੇ ਹੁਣ ਦੱਬਣ ਦਾ ਟਾਈਮ ਆ ਗਿਆ।
ਹਾਂਜੀ ਹਾਂਜੀ ਵੀਰੇ।
ਚਾਰ ਉਦੋਂ ਬਾਅਦ ਦੇ ਵਿੱਚ ਉਹ ਜੈਕ ਲੱਗਿਆ ਵਾ, ਜੈਕ ਨੇ ਥੱਲੇ ਦੱਬ ਦੇਣਾ, ਉਦੋਂ ਬਾਅਦ ਚ ਚੱਲ ਪੈਣਾ ਕੰਮ ਪ੍ਰੋਸੈਸ ਮਿੱਤਰੋ। ਇੱਥੋਂ ਪੈਕ ਹੋ ਕੇ ਲਿਫਾਫਾ ਨਿਕਲ ਜੂ।
ਆਹ ਜੈਕ ਦੇ ਮੂਹਰੇ ਆਪਣੀ ਪਲੇਟ ਚੜ ਜਾਂਦੀ ਹੈ ਜੀ।
ਠੀਕ ਹੈ, ਇਹਨੇ ਦਾਬ ਦੇਣੀ ਹੈ ਵਿੱਚ।
ਇਹਨੇ ਦਾਬ ਦੇਣੀ ਆ।
ਠੀਕ ਹੈ, ਆਹ ਪਲੇਟ ਆ ਮਿੱਤਰੋ ਬਣੀ ਹੋਈ, ਇਹਨੇ ਦਾਬ ਦੇਣੀ ਆ, ਉਦੋਂ ਬਾਅਦ ਚ ਪੈਕ ਹੋ ਕੇ ਨਿਕਲੇ।
ਇੱਥੇ ਆ ਕੇ ਜਦੋਂ ਆਪਣਾ ਜੈਕ ਆ ਗਿਆ, ਆਪਾਂ ਇੱਥੋਂ ਚਾੜ ਦਿੰਨੀ ਆ।
ਠੀਕ ਹੈ, ਤੇ ਜੇ ਹੁਣ ਆਪਾਂ ਗੱਲ ਕਰੀਏ ਪੈਕ ਕਰਨ ਵਾਲੇ ਅਚਾਰ ਦੀ, ਤਾਂ ਕਿੰਨਾ ਕੁ ਅਚਾਰ ਆ ਜਿਹੜਾ ਇਹ ਪੈਕ ਕਰ ਦਿੰਦੀ ਆ ਦਿਨ ਦੇ ਵਿੱਚ?
ਹਾਂਜੀ ਹਾਂਜੀ ਵੀਰੇ। ਇਹਦੇ ਵੀਰੇ ਦੇਖੋ, ਕਨਵੇਅਰ 'ਚ ਮਾਲ ਪਾਉਣ ਵਾਲੀ ਲੇਬਰ ਚਾਹੀਦੀ ਆ।
ਠੀਕ ਹੈ, ਠੀਕ ਹੈ,
ਜਿੰਨਾ ਮਰਜ਼ੀ ਕੰਮ ਲੈ ਲਓ, 1 ਮਿੰਟ ਦੇ ਪ੍ਰੋਸੈਸ ਹੁੰਦਾ ਤੂੰ ਤਾਂ 30 ਸਕਿੰਟ ਦਾ ਹੁੰਦਾ, ਆਪਾਂ 1 ਮਿੰਟ ਦਾ ਕਹਿ ਕੇ ਚੱਲਾਂਗੇ, 1 ਮਿੰਟ ਦੇ ਵਿੱਚ ਲਿਫਾਫਾ ਕੱਢ ਦਿੰਦੀ ਹੈ।
ਠੀਕ ਹੈ। ਅੱਛਾ, 1 ਮਿੰਟ ਦੇ ਵਿੱਚ ਇੱਕ ਪੂਰਾ ਪੂਰਾ ਲਿਫਾਫਾ ਭਰ ਕੇ ਬਾਹਰ ਕੱਢ ਦਿੰਦੀ ਹੈ।
ਹਾਂ, 30 ਤੋਂ 35 ਮਿੰਟ ਦੇ ਵਿੱਚ ਆਪਣਾ ਜੈਕ ਅਪ ਡਾਊਨ ਕਰ ਜਾਂਦਾ, 30 ਤੋਂ 35 ਸਕਿੰਟ ਦੇ ਵਿੱਚ, ਸੌਰੀ ਸਕਿੰਟ ਦੇ ਵਿੱਚ।
ਠੀਕ ਹੈ, 30 ਤੋਂ 35 ਸਕਿੰਟ 'ਚ ਹੀ।
ਹਾਂਜੀ
ਲਈ ਮਿੱਤਰੋ, ਜਿਹੜਾ ਜੈਕ ਲੱਗਿਆ ਹੋਣਾ 30 ਤੋਂ 35 ਸਕਿੰਟ ਦੇ ਵਿੱਚ ਪੂਰੀ ਦਾਬ ਦੇ ਕੇ ਲਿਫਾਫਾ ਤਿਆਰ ਕਰ ਦਿੰਦਾ ਤੇ 1 ਮਿੰਟ ਦੇ ਵਿੱਚ ਪੂਰਾ ਤਿਆਰ ਹੋ ਕੇ ਲਿਫਾਫਾ ਬਾਹਰ।
ਹਾਂਜੀ,
ਤੇ ਜਿਹੜਾ ਅਚਾਰ ਆ, ਜੇ ਤਾਂ ਤੁਸੀਂ ਤਾਜ਼ਾ ਪਾਉਣਾ ਤਾਂ ਮਿੱਤਰੋ 65 ਤੋਂ 70 ਕਿਲੋ ਦਾ ਲਿਫਾਫਾ ਬਣਦਾ, ਨਹੀਂ 80 ਕਿਲੋ ਦਾ, ਜੇ ਪਾਇਆ ਵਾ ਟੋਏ ਦੇ ਵਿੱਚੋਂ ਪਾਉਣਾ।
80 ਕਿਲੋ।
ਤੇ ਸੁਵਿਧਾਵਾਂ ਦੋਨੇ ਦੇ ਦਿੱਤੀਆਂ ਇਹਦੇ ਵਿੱਚ, ਦੋਨੇ ਸੁਵਿਧਾਵਾਂ ਨੇ।
ਹਾਂਜੀ ਵੀਰੇ, ਦੋਨੇ ਵੀਰੇ।
ਜਿਵੇਂ ਕਿ ਇਹਦੀ ਆਪਸ਼ਨ ਬਾਈ ਹਰਮਨ ਨੇ ਕੋਈ ਨਹੀਂ ਛੱਡਿਆ, ਇੱਧਰ ਵੀ ਸੁਵਿਧਾਵਾਂ ਪਾਉਣ ਵਾਲੀਆਂ ਵੀ ਦੋ ਕਰਤੀਆਂ ਤੇ ਇੱਧਰ ਇੰਜਨ ਵਾਲੇ ਪਾਸੇ ਤਿੰਨ ਕਰਤੀਆਂ।
ਆਹ ਆਪਣਾ ਹਾਈਡ੍ਰੋਲਿਕ ਟੈਂਕ ਆ ਗਿਆ 60 ਲੀਟਰ ਦਾ ਜੀ।
60 ਲੀਟਰ ਦਾ ਟੈਂਕ ਲਾਤਾ। ਠੀਕ ਹੈ, ਤੇ ਇੱਥੋਂ ਤੇਲ ਦੀ ਸਪਲਾਈ ਜਿਹੜੀ ਆ ਪੰਪ ਨੂੰ ਆਉਂਦੀ ਆ, ਪੰਪ ਉਧਰੋਂ ਚੱਲਦਾ ਤੇ ਬਾਕੀ ਸਾਰਾ ਕੰਟਰੋਲ ਇੱਥੇ ਆ ਗਿਆ, ਨਾਲ ਹੀ ਵਾਪਸੀ ਹੈ ਤੇ ਨਾਲ ਵਾਪਸੀ ਆ।
ਹਾਂਜੀ ਵੀਰੇ, ਪੰਪ ਨੂੰ ਦੇ। ਹਾਂਜੀ, ਆਹ ਵਾਪਸੀ ਆ ਗਈ ਆਪਣੇ। ਹਾਂਜੀ, ਨਾਲ ਹੀ ਵਾਪਸੀਆਂ ਨੇ।
ਬਾਕੀ ਜਿਹੜੀ ਫਿਟਿੰਗ ਆ ਉਹ ਮੈਨੂੰ ਬਹੁਤ ਵਧੀਆ ਲੱਗੀ, ਜਿਵੇਂ ਬੰਦੇ ਦਾ ਇੱਥੇ ਲੋਹੇ ਦਾ ਪਾਈਪ ਹੋਵੇ, ਲੀਕੇਜ ਵਗੈਰਾ ਆ ਗਈ ਹਨਾ।
ਹਾਂਜੀ ਵੀਰੇ, ਪਤਾ ਗੱਲ ਕੀ ਆ, ਕਈ ਵਾਰੀ ਐਡਜਸਟਮੈਂਟ ਕਰਨੀ ਆ ਮਾੜੀ ਮੋਟੀ, ਜਾਣੀ ਇਹਨਾਂ ਦੀਆਂ ਬੈਲਟਾਂ ਕਈ ਵਾਰ ਢਿੱਲੀਆਂ ਹੁੰਦੀਆਂ ਨੇ।
ਠੀਕ ਹੈ,
ਅਸੀਂ ਇੰਜਨ ਨਹੀਂ ਹਿਲਦਾ ਰੱਖਿਆ ਵੀ ਇੰਜਨ 'ਚ ਵੇਟ ਵਾਲਾ ਹੁੰਦਾ, ਅਸੀਂ ਪੰਪ ਹੀ ਥੋੜਾ ਜਿਹਾ ਐਡਜਸਟ ਹੁੰਦਾ ਕਰਤਾ।
ਠੀਕ ਹੈ, ਜਿਵੇਂ ਇੰਜਨ ਹਿਲਾਉਣ ਦੀ ਲੋੜ ਨਹੀਂ ਹੈਗੀ।
ਜੇ ਬੈਲਟ ਟਾਈਟ ਕਰਨੀ, ਇੰਜਨ ਹਿਲਾਉਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ।
ਠੀਕ ਹੈ, ਇਹਨੂੰ ਮਾੜਾ ਜਿਹਾ ਗਾਹਾਂ ਕਰਤਾ ਪਾਈਪ ਹੋਏ ਹਿਸਾਬ ਨਾਲ ਡਿੰਗਾ ਟੇਢਾ ਹੋ ਜਾਣਾ।
ਹਾਂ, ਆਹ ਸਾਰੀਆਂ ਆਪਣੀਆਂ ਪੱਕੀਆਂ ਪਾਈਪਾਂ ਨੇ, ਜਿਨ੍ਹਾਂ ਤੇ ਜ਼ੋਰ ਨਹੀਂ ਹੈਗਾ ਪਾਈਪਾਂ ਤੇ, ਉਹ ਆਪਣੀਆਂ ਪਾਈਪਾਂ ਨੇ ਰਬੜ ਦੀਆਂ, ਪਲਾਸਟਿਕ ਦੀਆਂ।
ਠੀਕ ਹੈ, ਠੀਕ ਹੈ, ਜਿਵੇਂ ਕਿ ਇਹ ਚੇਂਜ ਕਰਨੀਆਂ ਵੀ ਸੌਖੀਆਂ।
ਹਾਂਜੀ, ਚੇਂਜ ਕਰਨੀ। ਹਾਂਜੀ
ਤੇ ਬਾਕੀ ਜਿਹੜਾ ਟੈਂਕ ਦੇ ਵਿੱਚ ਵੀ ਦੇਖੀਏ ਆਪਾਂ, ਸਾਰੀਆਂ ਚੀਜ਼ਾਂ ਤੁਹਾਡੀਆਂ ਨਿੱਕੀ ਨਿੱਕੀ ਚੀਜ਼ ਨੂੰ ਧਿਆਨ 'ਚ ਰੱਖ ਕੇ ਬਣਾਇਆ ਵਾ। ਜਿਵੇਂ ਜੇ ਗੱਲ ਕਰੀਏ ਆਹ ਪੁਰਜਾ, ਜਿਵੇਂ ਇੱਥੋਂ ਖੋਲੋ ਚੇਂਜ ਕਰੋ, ਜੇ ਕਈ ਵਾਰੀ ਲੰਗ ਮੰਨ ਲਓ ਲੰਮੇ ਟਾਈਮ ਤੱਕ ਬੰਦਾ ਵਰਤਦਾ, ਕਿਸੇ ਡਰਮ ਦੇ ਵਿੱਚ ਮੰਨ ਕੇ ਚਲੋ ਦਿੱਕਤ ਆ ਗਈ, ਕੱਲਾ ਖੋਲੋ।
ਹਾਂ, ਚੇਂਜ ਕਰੋ। ਸਾਰੇ ਡਰਮ ਆਪਣੇ ਖੋਲਦੇ ਕਰੇ ਵੇ ਵੀਰੇ, ਸਾਰੀ ਚੀਜ਼ਾਂ। ਦਿੱਕਤ ਆਈ, ਉਹ ਕੱਲਾ ਖੋਲ ਕੇ ਲਿਜਾ ਸਕਦਾ।
ਜਿਵੇਂ ਆਹ ਪੜਦਾ ਹੈਗਾ, ਦੇਖੋ ਇਧਰੋਂ ਲੌਕ ਖੋਲਦਾ ਵੀਰ, ਤੇ ਇਹ ਦੇਖੋ ਇਧਰੋਂ ਲੌਕ ਖੋਲਤਾ ਤੇ ਕੱਲੀ ਜਿਹੜੀ ਆਹ ਪਲੇਟ ਆ, ਇਹ ਵੀ ਬਦਲਣੀ ਆ ਤੁਸੀਂ, ਸਿੱਧਾ ਇੱਥੋਂ ਕਬਜ਼ਿਆਂ ਚੋਂ ਪਿੰਨ ਕੱਢੋ, ਕੱਲਾ ਆਹ ਬਦਲਿਆ ਜਾਊ।
ਹਾਂਜੀ,
ਜੇ ਪੂਰੇ ਇਹਦੇ ਵਿੱਚ ਦਿੱਕਤ ਆ, ਇੱਥੋਂ ਦੋ ਨਟ ਨੇ ਖੋਲੋ, ਇਹ ਬਦਲਿਆ ਜਾਊ।
ਕੱਲਾ ਬਦਲਿਆ। ਬਾਕੀ ਬਾਈ ਜਿਹੜਾ ਆਪਣਾ ਆਹ ਲੌਕ ਆ ਸੈਂਟਰ ਵਾਲਾ, ਇਹ ਮਸ਼ੀਨ ਉਦੋਂ ਖਰਾਬ ਹੁੰਦੀ ਹੈ ਜਦੋਂ ਸੈਂਟਰ ਹਿਲਦਾ ਇਹਦਾ, ਜਦੋਂ ਦਾਬ ਵੱਧ ਘੱਟ ਆਉਂਦੀ ਆ ਕਿਸੇ।
ਠੀਕ ਹੈ, ਠੀਕ ਹੈ,
ਕਈ ਵਾਰੀ ਕੋਈ ਅਣਜਾਣ ਬੰਦਾ ਇੱਥੇ ਧਰ ਕੇ ਪਲੇਟ ਦਾਬ ਦੇ ਦੇ, ਉਦੋਂ ਚੀਜ਼ ਨੂੰ ਚੱਕਰ ਪੈਂਦਾ।
ਠੀਕ ਹੈ,
ਜਦੋਂ ਅਗਲੇ ਨੂੰ ਕਹਿੰਦਾ ਵੀ ਬਾਈ ਆਹ ਲੌਕ ਲਾ ਕੇ ਮਸ਼ੀਨ ਦੀ ਗਾਰੰਟੀ ਫੇਰ ਆ ਵੀ ਇਹ ਲੌਕ ਲਾ ਕੇ ਤੁਸੀਂ ਫੇਰ ਇਹਨੂੰ ਵਰਕ ਕਰਨਾ ਮਸ਼ੀਨ ਨੂੰ।
ਠੀਕ ਹੈ। ਜੇ ਮੰਨ ਕੇ ਚਲੋ ਲੌਕ ਤੁਹਾਡਾ ਨਹੀਂ ਲੱਗਿਆ ਤਾਂ ਜਿਹੜਾ ਜੈਕ ਆ, ਜੈਕ ਨੇ ਸਹੀ ਢੰਗ ਨਾਲ ਕੰਮ ਵੀ ਨਹੀਂ ਕਰਨਾ,
ਹਾਂਜੀ ਹਾਂਜੀ, ਸਹੀ ਢੰਗ ਨਾਲ ਕੰਮ ਨਹੀਂ ਕਰਨਾ। ਇੱਧਰ ਵੀ ਬਾਹਰ ਪੱਠੇ ਡੋਲੂ ਵੀਰੇ, ਦੋਨਾਂ ਦੇ ਸੈਂਟਰ ਹਿੱਲਣਗੇ ਇਹਨਾਂ ਦੇ।
ਇੱਧਰ ਵੀ ਬਾਹਰ ਡੋਲੂ ਤੇ ਉੱਧਰ ਵੀ ਸਹੀ ਨਹੀਂ ਚੱਲਣਾ। ਇਹਦਾ ਫਿਰ ਆਪਾਂ ਐਂ ਕਹਿ ਸਕਦੇ ਹਾਂ, ਜਦੋਂ ਬੰਦਾ ਕੁਰਸੀ ਤੇ ਜਿਹੜਾ ਇੱਥੇ ਬੈਠਾ ਉਹਨੂੰ ਪਹਿਲਾਂ ਹੀ ਪਤਾ ਲੱਗ ਜੂ ਵੀ ਹੁਣ ਆਪਣਾ ਲੌਕ ਲੱਗਿਆ ਨਹੀਂ, ਉੱਥੋਂ ਪੱਠੇ ਡੋਲਣ ਲੱਗ ਗਏ ਸਾਈਡ ਤੇ।
ਹਾਂਜੀ, ਲੱਗਿਆ ਨਹੀਂ। ਹਾਂਜੀ,
ਤੇ ਬਾਕੀ ਮਿੱਤਰੋ ਪੂਰੀ ਗੁਣੀਏ ਦੇ ਵਿੱਚ ਮਸ਼ੀਨ ਬਣਾਈ ਆ ਵੀਰ ਨੇ।
ਤੇ ਜਿਹੜਾ ਨੰਬਰ ਆਪਣਾ ਕੰਟੈਕਟ ਨੰਬਰ ਕਿੰਨਾ, ਜੇ ਕਿਸੇ ਵੀਰ ਨੇ ਤੁਹਾਥੋਂ ਤਿਆਰ ਕਰਾਉਣੀ ਹੋਵੇ?
ਆਪਣਾ ਨੰਬਰ ਹੈਗਾ ਵੀਰੇ 98148 09276।
98148 09276 ਆ ਵੀਰ ਦਾ ਕੰਟੈਕਟ ਨੰਬਰ ਆ, ਪਿੰਡ ਸਹਿਜੜਾ, ਨਾਮ ਬਾਈ ਦਾ ਹੈਗਾ ਹਰਮਨ।
09276।
ਤੇ ਜੇ ਹੁਣ ਆਪਾਂ ਫਰਮ ਵਾਲੇ ਪਾਸੇ ਨੂੰ ਚੱਲੀਏ, ਜੇ ਉਹਨਾਂ ਦੇ ਮਸ਼ੀਨ ਕੋਈ ਕਿਸਾਨ ਵੀਰ ਲੈਂਦਾ ਤਾਂ ਉਹਨਾਂ ਦੇ ਐ ਮੰਨ ਕੇ ਚੱਲ ਵੀ ਗਲ ਵੱਢਣ ਵਾਲਾ ਕੰਮ ਹੁੰਦਾ, ਤੇ ਆਪਣਾ ਰੇਟ ਦਾ ਕਿੰਨਾ ਕੁ ਡਿਫਰੈਂਸ ਆ ਉਧਰੋਂ?
ਹਾਂ, ਆਪਣਾ ਵੀਰੇ ਖਾਸਾ ਹੀ ਫਰਕ ਆ।
ਅੱਛਾ, ਪੂਰਾ ਹੀ ਫਰਕ ਆ।
ਨਾ ਨਾ ਕਰਦੇ ਯਾਨੀ ਲੱਖ ਰੁਪਈਏ ਨੂੰ ਫਰਕ ਪੈ ਜਾਂਦਾ, ਲੱਖ।
ਅੱਛਾ, ਲੱਖ ਰੁਪਈਏ ਨੂੰ ਫਰਕ ਪੈ ਜੂ।
ਹਾਂਜੀ, ਬਾਕੀ ਉਹਨਾਂ ਦਾ ਸਿਸਟਮ ਇਹ ਹੁੰਦਾ ਵੀ ਬਾਈ ਜੀ ਅਸੀਂ ਤਾਂ ਐਂ ਤਿਆਰ ਕਰਦੇ ਆ, ਅਸੀਂ ਇਹ 'ਚ ਚੇਂਜ ਨਹੀਂ ਕਰ ਸਕਦੇ, ਸਾਡੀ ਕੰਪਨੀ ਕਿੰਨੀ ਐਂ ਚੀਜ਼ ਤਿਆਰ ਕਰੀ ਜਾਂਦੀ ਆ।
ਲੈ ਮਿੱਤਰੋ, ਜਿਵੇਂ ਕਰੀਏ, ਠੀਕ ਹੈ, ਠੀਕ ਹੈ,
ਜੇ ਕੋਈ ਬੰਦਾ ਡਿਮਾਂਡ ਰੱਖ ਕੇ ਆਪਦੀ ਚੀਜ਼ ਤਿਆਰ ਕਰਾਉਂਦਾ, ਆਪਾਂ ਉਹ ਵੀ ਕਰ ਦਿੰਦੇ ਆ, ਜਿਵੇਂ ਜੋ।
ਹਾਂ ਠੀਕ ਹੈ, ਜਿਵੇਂ ਚਾਹੂਗਾ ਉਵੇਂ। ਜਿਵੇਂ ਬਾਈ ਨੇ ਤਿੰਨ ਆਪਸ਼ਨਾਂ ਤਾਂ ਦੇਈ ਦਿੱਤੀਆਂ, ਜੇ ਉਹ ਤੋਂ ਬਿਨਾਂ ਤੁਹਾਡੇ ਕੋਲ ਲਈ ਹੈਗੀ ਉਹ ਵੀ ਮਿਲ ਜੂ।
ਭਾਈ ਪਤਾ ਗੱਲ ਕੀ ਆ, ਜਦੋਂ ਬੰਦੇ ਨੇ ਪੈਸੇ ਲਾਉਣੇ ਆ, ਉਹਦਾ ਮਨ ਨਾ ਖੁਸ਼ ਹੋਇਆ, ਫਿਰ ਉਹੋ ਜਿਹੇ ਕੰਮ ਕਰੇ ਦਾ ਕੋਈ ਫਾਇਦਾ ਨਹੀਂ।
ਠੀਕ ਹੈ, ਠੀਕ ਹੈ। ਜਿਵੇਂ ਮਿੱਤਰੋ ਤੁਸੀਂ ਆਪਦੀ ਇੱਛਾ ਲੈ ਕੇ ਆ ਜਾਓ ਵੀ ਐਂ ਜੇ ਮਸ਼ੀਨ ਬਣਾਉਣੀ ਆ, ਉਹੋ ਜਿਹੀ ਵੀ ਬਣ ਕੇ ਤਿਆਰ ਹੋ ਜੂ।
ਹਾਂ, ਉਵੇਂ ਜੁੱਕਰ ਤਿਆਰ ਹੋ ਜੂ
ਜਿਹੋ ਜਿਹਾ ਕੰਮ ਤੁਹਾਡਾ ਉਹੋ ਜਿਹਾ ਕੰਮ ਕਰਕੇ ਬਾਈ ਹਰਮਨ ਦੇ ਦੂਗਾ। ਤੇ ਬਾਕੀ
ਆ ਵੀ ਮਸ਼ੀਨ ਆਪਣੀ ਤਿਆਰ ਬਰ ਤਿਆਰ ਆ, ਜੇ ਕਿਸੇ ਵੀਰ ਨੇ ਜਮਾ ਮੌਕੇ ਤੇ ਲੈਣੀ ਆ ਮਸ਼ੀਨ।
ਠੀਕ ਹੈ, ਜਿਵੇਂ ਹੁਣ ਦੇਖ ਸਕਦੇ ਆ ਵੀ ਮੱਕੀ ਦਾ ਸੀਜ਼ਨ ਚੱਲੀ ਜਾਂਦਾ, ਕਈ ਵੀਰਾਂ ਨੇ ਟੋਏ ਵੀ ਭਰ ਲਏ, ਕਈਆਂ ਦਾ ਪਾਉਣ ਵਾਲਾ ਵੀ ਪਿਆ ਹਜੇ ਚਾਰ,
ਹਾਂਜੀ, ਟੋਏ ਭਰ ਲੈ। ਪਤਾ ਜਿਹੜਾ ਪੈਕ ਕਰਨ ਵਾਲਾ ਕੰਮ ਆ ਵੀਰੇ, ਉਹ ਤਾਂ ਅਗਲਾ ਟੋਏ ਹੁਣ ਟੋਇਆਂ 'ਚ ਅਚਾਰ ਪਾ ਲਿਆ, 90 ਦਿਨ ਦੱਬ ਕੇ ਰੱਖੂ, ਝੋਨਾ ਝਾਨਾ ਲਾ ਕੇ ਫ੍ਰੀ ਹੋ ਕੇ ਫੇਰ ਇਹਨੂੰ ਸਟਾਰਟ ਕਰੂਗਾ।
ਉਦੋਂ ਬਾਅਦ ਪੱਟੋ। ਹਾਂ,
ਨਾਲ ਤਾਂ ਉਹਨੂੰ ਲੇਬਰਾਂ ਵਿਹਲੀਆਂ ਹੋ ਜਾਂਦੀਆਂ ਨੇ।
ਸਹੀ ਗੱਲ ਹੈ। ਤੇ ਉਦੋਂ ਬਾਅਦ ਦੇ ਵਿੱਚ ਜੇ ਆਪਾਂ ਹੁਣ ਇਹ ਅਚਾਰ ਦੀ ਗੱਲ ਕਰੀਏ, ਕਿੰਨਾ ਕੁ ਟਾਈਮ ਖਰਾਬ ਨਹੀਂ ਹੁੰਦਾ?
ਉਦੋਂ ਬਾਅਦ 'ਚ
ਜਿਵੇਂ ਹੁਣ ਜੇ ਆਪਾਂ ਚੂਹੇ ਦੀ ਦਿੱਕਤ ਕਹਿੰਦੇ ਆ ਵੱਦੀ।
ਇਹਦਾ ਲਿਫਾਫਾ ਆਉਂਦਾ ਵੀਰੇ ਅੱਡੋ ਅੱਡੀ ਵੀ ਤੁਸੀਂ ਕਿਹੜੀ ਕੁਆਲਿਟੀ ਲੈਣੀ ਆ, ਕੀ ਸਿਸਟਮ ਲੈਣਾ ਹਨਾ, ਉਸ ਲੋਟ ਆ ਵੀਰੇ, ਚਾਹੇ ਸਾਲ ਸਾਲ ਵੀ ਪਿਆ ਰਹਿੰਦਾ ਅਚਾਰ ਇਹਨਾਂ ਲਿਫਾਫਾ।
ਠੀਕ ਹੈ, ਠੀਕ ਹੈ, ਇਹ ਸਾਲ ਸਾਲ ਖਰਾਬ ਨਹੀਂ ਹੁੰਦਾ ਚਾਰ।
ਹਾਂਜੀ ਵੀਰੇ,
ਤੇ ਜੇ ਹੁਣ ਜਿਵੇਂ ਵਿੱਚ ਬੰਦੇ ਕਹਿੰਦੇ ਵੀ ਲਿਫਾਫੇ ਵਾਲਾ ਚੂਹਾ ਚੂਹਾ, ਤੇ ਜੇ ਆਪਾਂ ਕਹੀਏ ਟੋਏ 'ਚ ਵੜ ਗਿਆ ਉਹਦਾ ਟੋਏ ਵਾਲਾ ਵੀ ਖਰਾਬ ਕਰੂ।
ਟੋਏ ਵਾਲਾ ਸਾਡੇ ਆਪਣੇ ਨਾਲ ਨਾਲ ਖੱਡ ਕਰ ਲਈ ਉਹਨੇ, ਮਿੱਟੀ ਰਲਾਤੀ, ਸਾਰਾ ਖਰਾਬ ਕਰਤਾ ਜੀ ਨਾਲ ਨਾਲ ਉਹਨੇ।
ਠੀਕ ਹੈ। ਤੇ ਬਾਕੀ ਜੇ ਪੱਕੇ ਥਾਂ ਤੇ ਇਹ ਜਿਹੜੀਆਂ ਤੁਸੀਂ ਗੰਢਾਂ ਹੋਣਗੀਆਂ ਰੱਖੋਗੇ ਤਾਂ ਚੰਗੇ ਆ।
ਬਾਕੀ ਬਈ ਆਪਣੇ ਜਿਹਨੇ ਜਿਹਨੇ ਲੋਕਲ ਆਪਣੇ ਪੰਜਾਬ ਦੇ ਵਿੱਚ ਅਚਾਰ ਵਰਤਣਾ ਜਾਣੀ, ਉਹਨਾਂ ਨੂੰ ਤਾਂ ਆਹ ਮਸ਼ੀਨ ਲੋਟ ਆ ਗਈ ਜਾਣੀ, ਨਾਲੇ ਤਾਂ ਇਹਦੀ ਗੰਢ ਹੱਥ ਨੂੰ ਪੈ ਜਾਂਦੀ ਹੈਗੀ, ਛੋਟੀ ਗੰਢ ਉਹਦੀ ਆ, ਨਾਲੇ ਚੱਕਣੀ ਕਰਨੀ ਸੌਖੀ ਆ।
ਹਾਂਜੀ, ਠੀਕ ਹੈ, ਠੀਕ ਹੈ,
ਕਈ ਵਾਰੀ ਮੰਨ ਲਓ ਪੈਕ ਕਰਦੇ ਤੋਂ ਆਪਾਂ ਤੋਂ ਲਾਹੁੰਦਿਆਂ ਕਰਦੇ ਤੋਂ ਲਿਫਾਫਾ ਤੇ ਮਾੜਾ ਜਿਹਾ ਕੱਟ ਲੱਗ ਗਿਆ, ਉੱਥੇ ਇਹਦੇ ਟੇਪ ਲੱਗ ਜਾਂਦੀ ਆ,
ਠੀਕ ਹੈ। ਤੇ ਬਾਕੀ ਇੱਕ ਟੋਏ ਵਾਲੇ ਦੇ ਵਿੱਚ ਹੋਰ ਵੀ ਦਿੱਕਤ ਹੁੰਦੀ, ਜਿਵੇਂ ਬੰਦੇ ਨੇ ਅਚਾਰ ਪੱਟ ਲੈਣ ਨੂੰ ਹਵਾ ਲਾ ਕੇ ਮੂਹਰਲਾ ਖੁਸ਼ਕ ਹੋ ਜਾਂਦਾ, ਉਹ ਖਰਾਬ ਹੋ ਜਾਂਦਾ ਚਾਰ, ਜੇ ਨਾ ਢਕਿਆ ਜਾਵੇ ਉਹ ਖਰਾਬ ਹੋ ਜਾਂਦਾ।
ਉਹ ਖਰਾਬ ਹੋ ਜਾਂਦਾ। ਹਾਂਜੀ,
ਇੱਧਰ ਤੁਸੀਂ ਇੱਕ ਗੰਢ ਚੱਕਣੀ ਆ, ਉਹੀ ਖੋਲ੍ਹਣੀ, ਉਹੀ ਪਾਉਣੀ ਆ, ਬਾਕੀ ਤੁਹਾਡੀਆਂ ਸਾਰੀਆਂ ਉਵੇਂ ਪਈਆਂ।
ਉਹੀ ਖੋਲਣੀ ਉਹੀ ਪਾ ਦੇਣੀ।
ਜਿਵੇਂ ਕਰੀਏ ਅਚਾਰ ਤੁਹਾਡਾ ਪੂਰਾ ਵਧੀਆ ਪਿਆ ਬਾਕੀ।
ਹਾਂਜੀ ਵੀਰੇ, ਇਹ ਨਹੀਂ ਹੈਗਾ ਵੀ ਤੁਸੀਂ 1.5 ਕੁਆਂਟਲ ਵਾਲੀ ਜਾਂ ਕੁਆਂਟਲ ਵਾਲੀ ਗੰਢ ਲਿਆਂਦੀ, ਤੁਹਾਡੇ ਡੰਗਰ ਦੋ ਨੇ, ਖਾਦਾ ਟੋਕਰਾ ਟੋਕਰਾ ਹੀ ਆ ਤੇ ਦੂਜਾ ਪਿਆ ਗਾ, ਉਹਨੂੰ ਕਿਸੇ ਲੋਟ ਬੰਦ ਵੀ ਨਹੀਂ ਕਰ ਸਕਦੇ।
ਹਾਂ, ਠੀਕ ਹੈ, ਠੀਕ ਹੈ। ਬਾਕੀ ਵਜਨ ਵੀ ਲੋਟ ਆ।
ਜਿਹੜਾ ਛੋਟਾ ਲਿਫਾਫਾ ਇਹਨੂੰ ਤਾਂ ਆਪਾਂ ਬੰਦ ਵੀ ਕਰ ਦਿਆਂਗੇ ਉੱਤੋਂ।
ਠੀਕ ਹੈ, ਉੱਤੋਂ ਬੰਦ ਕਰਕੇ ਧਰ ਦਿਓ, ਜਿਵੇਂ ਆਪਾਂ ਗੱਟਾ ਦੂਜਾ ਬੰਦ ਕਰਦੇ ਹਾਂ।
ਹਾਂਜੀ ਵੀਰੇ, ਹਾਂਜੀ,
ਲੈ ਮਿੱਤਰੋ, ਸੁਵਿਧਾਵਾਂ ਫੁੱਲ ਨੇ ਤੇ ਬਾਕੀ ਕੁਆਲਿਟੀ ਇੱਕ ਨੰਬਰ ਆ ਮਸ਼ੀਨ ਦੀ ਤਿਆਰ ਕਰਨ ਵਾਲੀ। ਗੱਲਬਾਤ ਕਰਕੇ ਤੁਸੀਂ ਲਿਜਾ ਸਕਦੇ ਹੋ। ਵੀਰ ਦਾ ਨਾਂ ਹਰਮਨ ਆ, ਪਿੰਡ ਸਹਿਜੜਾ, 9814809276 ਨੰਬਰ ਸਕਰੀਨ ਦੇ ਉੱਤੇ ਵੀ ਚੱਲੀ ਜਾਂਦਾ। ਬਾਈ ਇਹਨਾਂ ਕਿਹਾ ਦੋ ਮੌਕਾ ਮਿੱਤਰੋ, ਸੀਜ਼ਨ ਦਾ ਟਾਈਮ ਆ, ਚੱਕ ਦੋ ਕੰਮ ਕਰਿਆ। ਧੰਨਵਾਦ ਬਾਈ ਹਰਮਨ।
ਓਕੇ।